ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਮੋਹਰਾ ਦੇ ਵਿੱਚ ਇੱਕ ਮੀਣੀ ਝੋਟੀ। ਇਸ ਦੀ ਕੀ ਡਿਟੇਲ ਹੈਗੀ ਹੈ ਜੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਪਿੰਡ ਸਰਜੀਤਪੁਰਾ, ਦਿਆਲਪੁਰਾ ਭਾਈਕਾ, ਤਹਿਸੀਲ ਜਿਹੜੀ ਰਾਮਪੁਰਾ ਫੂਲ, ਜ਼ਿਲ੍ਹਾ ਜਿਹੜਾ ਬਠਿੰਡਾ ਲੱਗਦਾ ਜੀ ਇਸ ਨੂੰ। ਓਨਰ ਇਸ ਦੇ ਬਾਈ ਜਸਵਿੰਦਰ ਸਿੰਘ ਜੀ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਉਹ ਦੋਸਤੋ ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਇਸ ਝੋਟੀ ਦੀ ਜੇ ਏਜ ਦੀ ਗੱਲ ਕਰੀਏ, ਉਮਰ ਦੀ ਗੱਲ ਕਰੀਏ ਤਾਂ ਤਕਰੀਬਨ ਅੱਜ ਤਿੰਨ ਸਾਲ ਦੀ ਏਜ ਇਸ ਝੋਟੀ ਦੀ ਹੈਗੀ ਆ। ਏ ਆਈ ਪੱਚੀ ਤੋਂ ਤੀਹ ਦਿਨ ਹੋ ਗਏ ਹਨ, ਟੀਕਾ ਬਾਈ ਹੋਣਾਂ ਨੇ ਅੱਗੇ ਗੱਭਣ ਦਾ ਇਸ ਨੂੰ ਲਵਾਇਆ। ਸੋ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ ਗੀ। ਮਦਰ ਦਾ ਮਿਲਕ ਜਿਹੜਾ ਸੀਗਾ ਦੋਸਤੋ ਤੇਰਾਂ ਲੀਟਰ ਪਰ ਡੇ ਦੇ ਹਿਸਾਬ ਨਾਲ ਮਿਲਕ ਦੀ ਕਪੈਸਿਟੀ ਇਸ ਦੀ ਮਦਰ ਦੀ ਰਹੀ ਹੈਗੀ ਆ। ਬਾਈ ਹੋਰਾਂ ਦੇ ਕੋਲ ਹੀ ਇਸ ਦੀ ਮਦਰ ਸੀਗੀ। ਸੋ ਚੰਗੀ ਝੋਟੀ ਆ, ਕੱਦ ਦੀ ਵੀ ਸੋਹਣੀ ਆ, ਵੇਲ ਵੀ ਕਾਫੀ ਜ਼ਿਆਦਾ ਲੰਬੀ ਆ, ਸੋਹਣੀ ਹੈਗੀ ਆ ਦੋਸਤੋ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਉਹ ਜ਼ਰੂਰ ਖਰੀਦ ਸਕਦਾ। ਮੀਣੀ ਹੈਗੀ ਦੋਸਤੋ, ਸਿੰਗ ਹਿਲਦੇ ਨੇ। ਬਾਕੀ ਥਣਾਂ ਦੀ ਜਿਹੜੀ ਕੁਆਲਿਟੀ ਆ, ਚਾਰ ਥਣ ਨੇ ਦੋਸਤੋ, ਇੱਕ ਪੰਜਵੀਂ ਛਾਂਟ ਆ ਵਿੱਚ, ਬਾਕੀ ਜਿਹੜੇ ਪ੍ਰੋਪਰ ਥਣ ਨੇ ਦੋਸਤੋ ਉਹ ਚਾਰ ਹੀ ਹਨ। ਚਾਰੇ ਥਣਾਂ ਦੀ ਜਿਹੜੀ ਤੁਸੀਂ ਵੇਖ ਸਕਦੇ ਹੋ ਬਣਤਰ, ਚਾਰੇ ਥਣ ਲੰਬਾਈ ਦੇ ਵਿੱਚ ਬਿਲਕੁਲ ਸੋਹਣੇ ਥਣ ਹਨ ਦੋਸਤੋ। ਚੰਗਾ ਵਧੀਆ ਅਡਰ ਤਿਆਰ ਕਰੇਗੀ ਜਦੋਂ ਇਹ ਝੋਟੀ ਬਣ ਥਣ ਕੇ ਤਿਆਰ ਹੋਈ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ। ਮੁੱਲ ਜਿਹੜਾ ਦੋਸਤੋ ਚਾਲੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ, ਬਾਕੀ ਥੋੜ੍ਹਾ ਬਹੁਤਾ ਮੌਕੇ 'ਤੇ ਪਹੁੰਚਣ 'ਤੇ ਮਾਣ ਤਾਣ ਵੀਰਾਂ ਦਾ ਜ਼ਰੂਰ ਕੀਤਾ ਜਾਵੇਗਾ। ਸੋ ਕਿਸਾਨ ਵੀਰੋ, ਆਪਣੀ ਨਰਕ ਪਰਖ ਕਰਕੇ ਤੁਸੀਂ ਇਹ ਜਿਹੜੀ ਝੋਟੀ ਆ ਜ਼ਰੂਰ ਖਰੀਦ ਸਕਦੇ ਹੋ। ਸੋ ਜਿਹੜਾ ਅੱਗੇ ਸਰਕਾਰੀ ਸੀਮਨ ਤੋਂ ਗੱਭਣ ਵੀ ਹੈਗੀ ਆ, ਉਹਦੀ ਡਿਟੇਲ ਤੁਹਾਨੂੰ ਬਾਈ ਦੇ ਕੋਲੋਂ ਮਿਲ ਜਾਵੇਗੀ ਜੇ ਉਹਨਾਂ ਦੇ ਕੋਲ ਸਟਰਾ ਅਵੇਲੇਬਲ ਹੋਈ ਤਾਂ। ਸੋ ਕੰਨ ਦੇ ਵਿੱਚ ਦੋਸਤੋ ਤੁਸੀਂ ਟੈਗ ਲੱਗਾ ਦੇਖ ਸਕਦੇ ਹੋ, ਸਰਕਾਰੀ ਸੀਮਨ ਦੀ ਇਸ ਨੂੰ ਜਿਹੜੀ ਏ ਆਈ ਕੀਤੀ ਗਈ ਸੀ। ਅੱਜ ਪੱਚੀ ਤੀਹ ਦਿਨ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ ਹੋ ਗਏ ਨੇ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਤੁਸੀਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।